ਹੈਲੋ ਜੀ, ਸਤਿ ਸ਼੍ਰੀ ਅਕਾਲ। ਆਪਾਂ @Chahalboutique ਤੋਂ ਅੱਜ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਆਂਗੇ। ਇਹ ਆਪਣਾ ਸੂਟ ਰਹੂਗਾ ਰੈਸਟ ਔਰੇਂਜ ਕਲਰ ਦਾ। ਇਹਦੇ ਉੱਪਰ ਆਪਾਂ ਸਾਰਾ ਬਾਦਲਾ ਵਰਕ ਦਾ ਕੰਮ ਕਰਿਆ ਹੋਇਆਗਾ ਤੇ ਡਿਜ਼ਾਈਨਿੰਗ ਬਹੁਤ ਸੋਹਣੀ ਬਣੀ ਹੋਈ ਹੈ। ਨੈਕ ਦਾ ਡਿਜ਼ਾਈਨ ਬੜਾ ਪਿਆਰਾ ਬਣਿਆ ਹੋਇਆ ਹੈਗਾ ਤੇ ਬਾਜ਼ੂ ਦੇ ਉੱਪਰ ਫਲਾਵਰ ਨੇ ਤੇ ਜਿਹੜੀ ਇਹਦੀ ਬਾਟਮ ਆ, ਬਾਟਮ ਦੇ ਉੱਪਰ ਸੇਮ ਬਾਜ਼ੂ ਵਾਲਾ ਡਿਜ਼ਾਈਨ ਰਹੂਗਾ ਤੇ ਦੁਪੱਟਾ ਗਾ, ਦੁਪੱਟੇ ਦੇ ਚਾਰੋਂ ਪੱਲਾਂ ਦੇ ਉੱਪਰ ਫਲਾਵਰ ਬਣੇ ਹੋਏ ਆ ਤੇ ਲੈਸ ਨਾਲ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਆ। ਬਹੁਤ ਸੋਹਣਾ ਡਿਜ਼ਾਈਨ ਬਣਿਆ, ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋਗੇ। ਬਹੁਤ ਸੋਹਣੀ ਡਿਜ਼ਾਈਨਿੰਗ ਹੁੰਦੀ ਹੈ ਕਿਸੇ ਵੀ ਕਲਰ 'ਚ, ਹਰ ਕਲਰ 'ਚ ਇੱਕ ਡਿਜ਼ਾਈਨ ਬਹੁਤ ਸੋਹਣਾ ਬਣਦਾ ਹੈਗਾ। ਤੇ ਕਲਰ ਦੇਖ ਸਕਦੇ ਹੋ, ਫਿਨਿਸ਼ਿੰਗ ਦੇਖ ਸਕਦੇ ਹੋ ਵਰਕ ਦੀ, ਬਹੁਤ ਸੋਹਣਾ ਪੀਸ ਬਣਿਆ। ਇਹ ਪਿਓਰ ਕਰੇਪ ਦਾ ਆਪਣਾ ਸਟੱਫ ਹੈਗਾ ਜਿਹੜਾ ਆਪਾਂ ਯੂਜ਼ ਕੀਤਾ ਹੋਇਆ ਹੈਗਾ। ਤੇ ਜਿਹੜਾ ਆਪਣਾ ਅਗਲਾ ਸੂਟ ਰਹੂਗਾ, ਇਹ ਹੋਊਗਾ ਔਰੇਂਜ ਕਲਰ ਦਾ। ਇਹ ਪੂਰਾ ਹੀ ਹੈਂਡ ਵਰਕ ਦਾ ਸੂਟ ਰਹੂਗਾ ਆਪਣਾ। ਬਾਜ਼ੂ ਹੈਵੀ ਬਣੀਆਂ ਹੋਈਆਂ ਨੇ ਇਹਦੀਆਂ, ਤੁਸੀਂ ਦੇਖ ਸਕਦੇ ਹੋਗੇ, ਤੇ ਬਾਜ਼ੂ ਦਾ ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ ਹੈਗਾ ਆਪਣੇ। ਤੇ ਜਿਹੜਾ ਇਹਦਾ ਘੇਰਾ, ਘੇਰੇ ਦੇ ਉੱਪਰ ਆਪਾਂ ਫਲਾਵਰ ਦਾ ਕੰਮ ਕੀਤਾ ਹੋਇਆ ਹੈਗਾ ਤੇ ਇਹਦੇ ਨਾਲ ਆਪਾਂ ਦੁਪੱਟਾ ਬਹੁਤ ਸੋਹਣਾ ਤਿਆਰ ਕੀਤਾ ਹੈਗਾ। ਚੌੜੀ ਲੈਸ ਲਗਾ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈਗੀ। ਬਹੁਤ ਪਿਆਰਾ ਪੀਸ ਬਣਿਆ ਹੋਇਆ ਵੀ ਆਪਣਾ, ਤੁਸੀਂ ਦੇਖ ਸਕਦੇ ਹੋਗੇ। ਤੇ ਇਹ ਕਰੇਪ ਦਾ ਸਟੱਫ ਰਹੂਗਾ ਇਹਦਾ ਵੀ ਤੇ ਬਹੁਤ ਸੋਹਣਾ ਡਿਜ਼ਾਈਨ ਹੈਗਾ, ਪੂਰਾ ਕੱਟ ਵਰਕ ਕੀਤਾ ਹੋਇਆ ਹੈਗਾ। ਤੇ ਜਿਹੜਾ ਇਹਦੇ ਨਾਲ ਆਪਾਂ ਰੈਡੀ ਕੀਤਾ ਹੋਇਆ, ਉਹ ਲਹਿੰਗਾ ਤਿਆਰ ਕੀਤਾ ਹੈਗਾ। ਬਹੁਤ ਸੋਹਣਾ ਡਿਜ਼ਾਈਨ ਹੈ। ਇਹ ਲਹਿੰਗਾ ਆਪਾਂ 3 ਮੀਟਰ ਦੇ ਵਿੱਚ ਰੈਡੀ ਕੀਤਾ ਹੋਇਆ ਇਹਦਾ ਪੂਰਾ। ਤੇ ਇਹ ਡਿਜ਼ਾਈਨ ਵੀ ਬੜਾ ਪਿਆਰਾ ਬਣਿਆ ਹੋਇਆ। ਤੁਸੀਂ ਕਲਰ ਤੇ ਬਣਵਾ ਸਕਦੇ ਹੋ, ਕਿਸੇ ਵੀ ਸਟੱਫ ਤੇ ਰੈਡੀ ਕਰਵਾ ਸਕਦੇ ਹੋਗੇ। ਤੇ ਬਾਟਮ ਨਾਲ ਵੀ ਇਹ ਸੂਟ ਬਹੁਤ ਸੋਹਣਾ ਬਣਦਾ ਹੈਗਾ, ਕਿਉਂਕਿ ਇਹ ਆਪਣੇ ਕਸਟਮਰ ਦੀ ਡਿਮਾਂਡ ਸੀ, ਉਹਨਾਂ ਨੇ ਲਹਿੰਗਾ ਬਣਵਾਇਆ ਸੀ ਨਾਲ। ਤੇ ਬਹੁਤ ਸੋਹਣੀ ਡਿਜ਼ਾਈਨਿੰਗ ਹੋਈ ਹੋਈ ਹੈ, ਤੁਸੀਂ ਚੈੱਕ ਕਰ ਹੀ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਜਿਹੜਾ ਆਪਣਾ ਅਗਲਾ ਸੂਟ ਹੋਊਗਾ, ਇਹ ਵੀ ਆਪਣਾ ਕਰੇਪ ਦੇ ਉੱਪਰ ਬਣਿਆ ਹੋਇਆ ਹੈਗਾ। ਇਹਦੇ ਫਲਾਵਰ ਬਣੇ ਹੋਏ ਆ, ਬਾਜੂ ਦੇ ਉੱਪਰ ਪੈਚ ਵਰਕ ਦਾ ਕੰਮ ਕੀਤਾ ਹੋਇਆ ਹੈਗਾ। ਬਹੁਤ ਸੋਹਣਾ ਡਿਜ਼ਾਈਨ ਹੈ ਤੇ ਤੁਸੀਂ ਸਟਿਚਿੰਗ ਦੇਖ ਸਕਦੇ ਹੋ, ਬਹੁਤ ਸੋਹਣੀ ਸਟਿਚਿੰਗ ਕੀਤੀ ਹੋਈ ਆ। ਤੇ ਇਹਦੇ ਨੈਕ ਦੇ ਕੋਲ ਫਲਾਵਰ ਹੈਗਾ ਤੇ ਦੇਖ ਸਕਦੇ ਹੋ ਤਿੰਨ ਫਲਾਵਰ ਨੇਗੇ। ਇਹਦੀ ਸ਼ਰਟ ਦੇ ਵਿੱਚ ਆਪਾਂ ਨੇ ਜਿਹੜਾ ਕੰਮ ਕੀਤਾ ਤੇ ਬਾਟਮ ਦਾ ਤੇ ਬਾਜੂ ਦਾ ਸੇਮ ਡਿਜ਼ਾਈਨ ਰਹੂਗਾ। ਤੁਸੀਂ ਦੇਖ ਸਕਦੇ ਹੋ ਵਰਕ ਦੀ ਫਿਨਿਸ਼ਿੰਗ, ਬਹੁਤ ਪਿਆਰਾ ਕਲਰ ਹੈਗਾ। ਇਹਦਾ ਆਪਾਂ ਜਿਹੜਾ ਦੁਪੱਟਾ ਰੈਡੀ ਕੀਤਾ ਹੋਇਆ, ਉਹ ਆਪਾਂ ਨੇ ਟਾਈ ਡਾਈ ਦਾ ਰੈਡੀ ਕੀਤਾ, ਜਿਹੜਾ ਤੁਹਾਨੂੰ ਆਪਾਂ ਦਿਖਾ ਰਹੇ ਹਾਂਗੇ। ਤੇ ਦੁਪੱਟੇ ਦੇ ਵਿੱਚ ਆਪਾਂ ਟਾਈ ਡਾਈ ਜਿਹੜੇ ਪੈਚ ਨੇ, ਉਹਦੇ ਨਾਲ ਦਾ ਹੀ ਯੂਜ਼ ਕੀਤਾ ਦੁਪੱਟੇ ਦਾ ਕਲਰ ਆਪਾਂ। ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ, ਲੈਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ। ਤੁਸੀਂ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋਗੇ, ਆਪਾਂ ਨੂੰ ਕਿਸੇ ਸਟੱਫ ਤੇ ਵੀ ਆਰਡਰ ਦੇ ਸਕਦੇ ਹੋਗੇ, ਆਪਾਂ ਨੂੰ ਡੀਐਮ ਕਰ ਸਕਦੇ ਹੋ। ਆਪਣੀਆਂ ਨਵੀਆਂ ਵੀਡੀਓ ਦੇਖਣ ਲਈ ਨਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ thank you ਜੀ।